ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਠੀਕ ਹੋ ਬੁਲਾਓ ਮੜ ਜਾ ਆਜੋ ਰੇ ਇੱਕ ਮਿੰਟ ਸਤਿ ਸ਼੍ਰੀ ਅਕਾਲ ਜੀ ਠੀਕ ਹੋ ਇਹ ਪਤਾ ਆ ਬੰਦਾ ਜੀ ਲੈ ਲੈਂਦੇ ਆ ਲਓ ਇਹਦੇ ਤੋਂ ਕੋਈ ਨਹੀਂ

ਜਿੰਦਾਬਾਦ ਕਾਲਾ ਕਾਉਂਸਲਰ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਕਾਲਾ ਜੀ ਜਿੱਤ ਦੀ ਖੁਸ਼ੀ ਬਹੁਤ ਆ ਤੁਹਾਡੇ ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਮੈਂ ਪਹਿਲਾਂ ਗੁਰੂ ਮਹਾਰਾਜ ਦਾ ਉਤਾਸਰਾ ਲੈ ਕੇ ਆਪਣਾ 5 ਸਾਲ ਕਾਉਂਸਲਰ ਬਣਿਆ ਰਿਹਾ ਉਦੋਂ ਵੀ ਮੇਰੀ ਮੇਰੇ ਵੋਟਰਾਂ ਤੇ ਸਪੋਰਟਰਾਂ ਨੇ ਮੇਰੀ ਬਹੁਤ ਮਦਦ ਕੀਤੀ ਤੇ ਮੈਂ ਉਹਨਾਂ ਦਾ ਆਪਣੇ ਪੂਰੀ ਤਨਦੇਹੀ ਨਾਲ ਜੋ ਵਾਅਦਾ ਕਰ ਸਕਦਾ ਸੀ ਆਪਣੇ ਵਾਰਡ ਲਈ ਕੀਤਾ ਹੈ ਤੇ ਹੁਣ ਉਸ ਤੋਂ ਬਾਅਦ ਦੁਬਾਰਾ ਨਵੇਂ ਸਿਰੇ ਤੋਂ ਮੈਨੂੰ ਹਰਦੀਪ ਸਿੰਘ ਮੁੰਡਿਆ ਮੰਤਰੀ ਸਾਹਿਬ ਨੇ ਮੈਨੂੰ ਟਿਕਟ ਦਿੱਤੀ ਫੇਰ ਤੇ ਮੈਂ ਆਪਣੀ ਨਵੀਂ ਸ਼ੁਰੂਆਤ ਕਰੀ ਹੈ ਤੇ ਮੈਂ ਅੱਜ ਦੁਬਾਰਾ ਜਿੱਤ ਪ੍ਰਾਪਤ ਕਰਕੇ ਆਪਣੇ ਵੋਟਰਾਂ ਸਪੋਟਰਾਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਹੁਣ ਪਾਪਾ ਬਾਲਕਨਾਥ ਮੰਦਰ ਅਨੰਦਪੁਰ ਉੱਥੇ ਵੀ ਮੱਥਾ ਟੇਕਣਾ ਵੋਟਰ ਸਪੋਟਰ ਮੇਰੇ ਪੂਰੇ ਹਾਸੋ ਖਲਾਸ ਨੇ ਔਰ ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਤੇ ਮੈਨੂੰ ਜਿਤਾ ਕੇ ਮੈਨੂੰ ਕਾਉਂਸਲਰ ਬਣਾਇਆ ਮੈਂ ਉਹਨਾਂ ਦਾ ਸਦਾ ਹੀ ਰੇਣੀ ਰਾਂਗ ਤੇ ਉਹਨਾਂ ਦੀਆਂ ਸਾਰੀਆਂ ਉਮੀਦਾਂ ਆਸਾਂ ਤੇ ਪੂਰਾ ਖਰਾ ਉਤਰਾਂਗਾ ਹੁਣ ਵੀ ਲੱਗਦਾ ਵੀ ਕੋਈ ਤੁਹਾਡੇ ਮੂਰੇ ਟਾਰਗੇਟ ਹੈਗਾ ਵੀ ਯਾਰ ਹੁਣ ਮੈਂ ਬਣ ਗਿਆ ਹੁਣ ਮੈਂ ਆ ਕੁਛ ਕਰਨਾ ਹੈ ਜਿਵੇਂ ਤੁਸੀਂ ਗਲੀ ਬਣਾਈ ਆ ਉਹਦਾ ਲੋਕਾਂ ਨੇ ਥੋੜਾ ਬੁੱਲ ਮੋੜ ਤਾ ਤੁਹਾਨੂੰ ਦੁਬਾਰਾ ਜਿਤਾਇਆ ਤੇ ਹੁਣ ਕੋਈ ਅਗਲਾ ਟਾਰਗੇਟ ਹੈਗਾ ਵੀ ਆ ਯਾਰ ਮੈਂ ਕੰਮ ਕਰਨਾ ਹੈ ਅਧੂਰਾ ਮੇਰੇ ਬਾੜ ਦਾ ਅਗਲਾ ਟਾਰਗੇਟ ਤਾਂ ਹੁਣ ਪਹਿਲਾਂ ਮੇਰਾ ਤਾਜਰੀ ਇਧਰਾਉੜ ਰੋਡ ਫਿਰਨੀ ਆ ਇਹਦਾ ਇੱਕ ਨਾਲ ਜਿਹੜਾ ਧਰਾਉੜ ਵਾਲਾ ਸੂਆ ਇਹਨੂੰ ਡਬਲ ਕਰਨ ਦਾ ਕਾਲੇ ਇੱਕ ਨਸ਼ੇ ਦਾ ਜਿਹੜਾ ਦੌਰ ਆ ਉਹਦੇ ਲਈ ਕੋਈ ਡਿਜ਼ਾਈਨ ਹੈਗਾ ਵੀ ਆਪਾਂ ਯਾਰ ਹੁਣ ਆਪਾਂ ਬਣ ਗਏ ਹੁਣ ਆਪਾਂ ਆਹ ਕਰਾਂਗੇ ਜਿਵੇਂ ਨਸ਼ਾ ਨਸ਼ਿਆਂ ਦੇ ਤਾਂ ਅੱਜ ਤੱਕ ਆਪਾਂ ਬਰਖਲਾਫ ਹੀ ਰਹੇ ਆ 101% ਓਕੇ ਨਹੀਂ ਜਿਵੇਂ ਹੁਣ ਸਾਡੀ ਗਲੀ ਦੇ ਵਿੱਚ ਦੋ ਬੰਦੇ ਆਣ ਹਾਂਜੀ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਤੁਹਾਡਾ ਰਹੇਗਾ ਆਪਾਂ ਜਿਹੜਾ ਵੀ ਆਪਾਂ ਨੂੰ ਟੱਕਰ ਦਾ ਆਪਾਂ ਨੂੰ ਸਿੱਧਾ ਥਾਣੇ ਆਪਣੇ ਕੋਈ ਮਸਲਾ ਹੈ ਹੀ ਨਹੀਂ ਨਸ਼ੇ ਵਾਲੇ ਮਾਮਲੇ ਤੇ ਕੋਈ ਸਮਝੌਤਾ ਨਹੀਂ ਚਲੋ ਕੋਈ ਜਿਮ ਲਿਆਉਣ ਦੀ ਇਰਾਦਾ ਜਾਂ ਕੋਈ ਨੌਜਵਾਨਾਂ ਲਈ ਕੋਈ ਜਾਂ ਜਿਮ ਉਧਰ ਤੋਂ ਮੈਂ ਲੈ ਕੇ ਆਇਆ ਪਹਿਲਾਂ ਲਾਇਆ ਸੀਗਾ ਪ੍ਰਾਇਮਰੀ ਸਕੂਲ ਦੇ ਵਿੱਚ ਇੱਧਰ ਵੀ ਮੈਂ ਦੇਖ ਕੇ ਜਿਵੇਂ ਵੀ ਹੋਊਗਾ ਜਿੰਨੇ ਜਿੰਨੇ ਬਾੜ ਵਾਲਿਆਂ ਦੇ ਪਾਸੇ ਡਿਮਾਂਡ ਹੋਊਗੀ ਉਹ ਬਖਰ ਉਸ ਤਰ੍ਹਾਂ ਦੀ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਥੈਂਕ ਯੂ ਜੀ ਦਾ